ਇਲਾਕੇ ਦੇ ਵਿੱਚ ਉਸ ਸਮੇਂ ਸੋਗ ਦੀ ਲਹਿਰ ਫੈਲ ਗਈ ਜਦੋਂ ਕਿਸਾਨ ਆਗੂ ਅਤੇ ਲੋਕ ਹਿੱਤ ਮਿਸ਼ਨ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਸੁੱਖਾ ਕੰਸਾਲਾ ਦੇ ਨੌਜਵਾਨ ਹੋਣਹਾਰ ਪੁੱਤਰ ਦੀ ਕਰੰਟ ਲੱਗ ਕੇ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਹਰਕੀਰਤ ਸਿੰਘ, ਜੋ ਕਿ ਦੇਰ ਸ਼ਾਮ ਆਪਣੇ ਵਾੜੇ ਦੇ ਵਿੱਚ ਮਜ਼ਦੂਰ ਪ੍ਰਵਾਸੀ ਵੀਰਾਂ ਦੇ ਲਈ ਪੱਖਾ ਲਗਾ ਰਿਹਾ ਸੀ, ਤਾਂ ਅਚਾਨਕ ਉਸ ਨੂੰ ਬਿਜਲੀ ਦਾ ਝਟਕਾ ਲੱਗ ਗਿਆ। ਇਸ ਤੋਂ ਬਾਅਦ ਉਹ ਬੇਹੋਸ਼ ਹੋ ਗਿਆ। ਬੇਹੋਸ਼ ਹੋਏ ਇਸ ਨੌਜਵਾਨ ਨੂੰ ਚੁੱਕ ਕੇ ਪੀਜੀਆਈ ਚੰਡੀਗੜ੍ਹ ਲਿਜਾਇਆ ਜਾਂਦਾ ਹੈ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਇਸ ਖਬਰ ਦਾ ਪਤਾ ਲੱਗਣ ਤੋਂ ਬਾਅਦ ਸਮੁੱਚੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਫੈਲ ਗਈ। ਵੱਡੀ ਗਿਣਤੀ ਦੇ ਵਿੱਚ ਲੋਕ ਇਸ ਦੁੱਖ ਦੀ ਘੜੀ ਦੇ ਵਿੱਚ ਸੁਖਦੇਵ ਸਿੰਘ ਸੁੱਖਾ ਕੰਸਾਲਾ ਦੇ ਘਰ ਪਹੁੰਚੇ ਅਤੇ ਅੱਜ ਦੁਪਹਿਰੇ ਡੇਢ ਦੋ ਵਜੇ ਇਸ ਨੌਜਵਾਨ ਹੋਣਹਾਰ ਪੁੱਤਰ ਦਾ ਜਿਹੜਾ ਸੰਸਕਾਰ ਕਰ ਦਿੱਤਾ ਗਿਆ। ਸੰਸਕਾਰ ਮੌਕੇ ਪਿੰਡ ਵਾਸੀ ਨਹੀਂ ਸਗੋਂ ਜਿੰਨੇ ਵੀ ਲੋਕ ਪਹੁੰਚੇ ਸਨ, ਹਰ ਇੱਕ ਦੀ ਅੱਖ ਨਮ ਸੀ, ਕਿਉਂਕਿ ਬੇਹੱਦ ਹੋਣਹਾਰ ਪੁੱਤਰ ਦਾ ਅਚਾਨਕ ਤੁਰ ਜਾਣਾ ਕੰਸਾਲਾ ਪਰਿਵਾਰ ਹੀ ਲਈ ਹੀ ਨਹੀਂ ਸਗੋਂ ਸਮੁੱਚੇ ਇਲਾਕੇ ਲਈ ਇੱਕ ਵੱਡਾ ਜਿਹੜਾ ਦੁਖਾਂਤ, ਇੱਕ ਵੱਡਾ ਕਹਿਰ ਵਾਪਰਿਆ ਹੈ। ਸੋ ਤੁਸੀਂ ਵੀ ਦੇਖੋ ਕਿਹੜੀ ਵੱਖ-ਵੱਖ ਸ਼ਖਸੀਅਤਾਂ ਇਸ ਸੰਸਕਾਰ ਦੇ ਮੌਕੇ ਜਿਹੜੀਆਂ ਦੁੱਖ ਦੀ ਘੜੀ ਦੇ ਵਿੱਚ ਸਰਦਾਰ ਸੁਖਦੇਵ ਸਿੰਘ ਕੰਸਾਲਾ ਦਾ ਦੁੱਖ ਵੰਡਾਉਣ ਦੇ ਲਈ ਉਹਨਾਂ ਦੇ ਘਰ ਪਹੁੰਚੇ ਆ, ਉਹਨਾਂ ਬੱਚੇ ਦੇ ਸੰਸਕਾਰ ਤੇ ਪਹੁੰਚੇ ਆ।
ਕੰਬਲ ਥੱਲੇ ਨੂੰ ਘੁਮਾਇਆ ਵਾ, ਉਹ ਲਾਈ ਲੋਈ ਦੇ ਦੋ, ਆਹੀ ਲੋਈ ਦੇ ਦੋ, ਆਹ ਲੋਈ ਦੇ ਦੋ ਪਿਆ ਵੀ ਆ। ਕੰਬਲ ਵੀ ਥੱਲੇ ਨੂੰ ਲਿਆਓ, ਕੰਬਲ ਨਾ ਸਾਰੇ। ਛਾਤੀ ਆ ਚੰਗੀ ਕਰਦੇ ਵੀ ਛਾਤੀ ਬੜੀ।
ਫੋਨ ਫੜਾ ਦੇਵਾਂ ਮੈਨੂੰ। ਲੋਕ ਹਿੱਤ ਮਿਸ਼ਨ ਦੇ ਜੋ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਦੇ ਸੁੱਖਾ ਕੰਸਾਲਾ ਜੀ ਦੇ ਉਹਨਾਂ ਦਾ ਬੇਟਾ ਜੋ ਕਿਰਤ ਆ, ਜੋ ਬਾਈ ਇੱਕੀ ਸਾਲਾਂ ਦਾ ਨੌਜਵਾਨ ਆ, ਜਿਹਦੀ ਰਾਤ ਕਰੰਟ ਲੱਗਣ ਕਾਰਨ ਮੌਤ ਹੋ ਗਈ ਹੈ। ਪਿੰਡ ਕੰਸਾਲੇ ਵਿਖੇ ਸੰਸਕਾਰ ਕੀਤਾ ਜਾ ਰਿਹਾ। ਇਸ ਸਮੇਂ ਦੇ ਲਾਈਵ ਤਸਵੀਰਾਂ। ਵਾਹਿਗੁਰੂ ਕਹਿ ਕੇ ਹਾਜ਼ਰੀ ਲਾਓ। ਨੌਜਵਾਨ ਜਿਹੜਾ ਇਲਾਕੇ ਦਾ ਸਾਡਾ ਸੁੱਖੇ ਦਾ ਇੱਕ ਇੱਕੋ ਬੇਟਾ ਸੀ।
ਬਾਈ ਸਾਲ
ਬਾਈ ਸਾਲ ਦਾ ਤਾਂ ਹੈ ਨਾ ਪਾਪਾ ਜੀ?
ਅੰਮ੍ਰਿਤ ਛਕਿਆ ਮਤ
ਅੰਮ੍ਰਿਤ ਛਕਿਆ, ਗੁਰਸਿੱਖ ਲੜਕਾ ਤਾਂ ਜਿਹੜਾ ਦੇਖ ਸਕਦੇ ਹੋ ਬਾਈ ਸਾਲਾਂ ਦੇ ਨੌਜਵਾਨ ਜੋ ਅੰਮ੍ਰਿਤ ਛਕਿਆ ਵਾ ਤਾਂ ਜਿਹਦੀ ਰਾਤ ਕਰੰਟ ਲੱਗਣ ਕਾਰਨ ਮੌਤ ਹੋ ਗਈ ਹੈ। ਕੱਲਾ ਕੱਲਾ ਬੇਟਾ ਤਾਂ ਮਾਪਿਆਂ ਦਾ ਪੁੱਤ, ਦੇਖ ਸਕਦੇ ਹੋ। ਬੜਾ ਦੁੱਖ ਲੱਗਦਾ ਇਹੋ ਜਿਹੀ ਗੱਲਾਂ ਸੁਣ ਕੇ। ਦੇਖੋ ਨੌਜਵਾਨ ਪੁੱਤ ਭਰੀ ਜਵਾਨੀ 'ਚ ਸਹਾਰਾ ਹੁੰਦਾ ਮਾਂ ਬਾਪ ਦਾ, ਦੇਖੋ ਹੁਣ ਕਿੱਡਾ ਪਹਾੜ ਦੁੱਖਾਂ ਦਾ ਬਾਈ ਗਿਰਿਆ
ਇੱਧਰ ਮਾਰ। ਸਾਢੇ ਤਿੰਨ ਸਾਲ ਦੇ ਨਾਮ ਅੰਮ੍ਰਿਤ ਛਕ ਲਿਆ, ਸਾਢੇ ਤਿੰਨ ਸਾਲ ਦੇ ਨੇ।
ਹੈ ਜੀ। ਸਾਢੇ ਤਿੰਨ ਸਾਲ ਦੇ ਨੇ ਅੰਮ੍ਰਿਤ ਛਕ ਲਿਆ ਤਾਂ ਹੈ।
ਹਾਂ ਹਾਂ ਜੀ, ਕਹਿੰਦਾ ਬਾਪੂ ਨਹੀਂ ਤੇਰੀ ਕਿਰਪਾਨ ਪਾ ਲੈਣੀ ਮੈਂ, ਨਹੀਂ ਕਹਿੰਦਾ ਮੈਨੂੰ ਅੰਮ੍ਰਿਤ ਛਕਾ ਦੇ।
ਅੱਛਾ ਜੀ, ਅੱਛਾ ਜੀ।
ਹਾਂ, ਅੱਧੇ ਅੱਧੇ ਗੱਲਾਂ, ਹਾਂ ਅੱਧੇ ਗੱਲਾਂ ਕਰੀਆਂ ਸੁੱਖੇ ਨੇ।
ਆਪਣੇ ਡੈਡੀ ਨੂੰ ਕਹਿੰਦਾ ਤਾਂ ਸੁੱਖੇ ਨੇ ਦੱਸਿਆ, ਉਹਦੇ ਡੈਡੀ ਨੇ ਦੱਸਿਆ, ਕਹਿੰਦਾ ਸਾਢੇ ਤਿੰਨ ਸਾਲ ਦੇ ਬੱਚੇ ਨੇ ਅੰਮ੍ਰਿਤ ਛਕ ਲਿਆ ਤਾਂ ਨਹੀਂ, ਕਹਿੰਦਾ ਅੰਮ੍ਰਿਤ ਛਕਾ ਦੋ, ਨਹੀਂ ਮੈਂ ਤੁਹਾਡੀ ਡੈਡੀ ਕਿਰਪਾਨ ਪਾ ਲੈਣੀ।
ਹਾਂ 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 ਹਾਂ
ਗੁਰਸਿੱਖ ਫੈਮਿਲੀ ਆ।
ਹਾਂ, ਨਹੀਂ ਨਹੀਂ ਬਣਾ ਕੇ ਦੇਖੇ।
ਇਲਾਕੇ ਦੇ ਸਮਾਜ ਸੇਵੀ ਜਥੇਬੰਦੀਆਂ, ਇਲਾਕੇ ਦੇ ਪੰਚ ਸਰਪੰਚ, ਮੋਹਤਬਰ ਹਲਕਾ ਇੰਚਾਰਜ, ਹਰੇਕ ਪਾਰਟੀ ਦੇ ਸਮਾਜਿਕ ਜਥੇਬੰਦੀਆਂ, ਸਮਾਜ ਸੇਵੀ, ਜੱਜ ਤੱਕ ਜੋ ਇੱਥੇ ਪਹੁੰਚੇ ਨੇ।
ਹਰੇਕ ਪਿੰਡ ਦੇ ਦਸ ਦਸ ਵੀਹ ਵੀਹ ਬੰਦੇ ਆਏ ਗਏ, ਕੰਗ ਵੀ ਆਏ।
ਇਲਾਕੇ ਦੇ ਐਮ ਐਲ ਏ, ਮੰਤਰੀ ਸਾਹਿਬਾਨ ਜੋ ਪਹੁੰਚੇ ਹੋਏ ਨੇ ਵੱਡੀ ਗਿਣਤੀ 'ਚ ਇਲਾਕੇ ਦੇ।
ਇਲਾਕੇ 'ਚ ਬਣੀ ਵੀ ਬਹੁਤ ਟਿਕਾ ਜੀ।
ਹਾਂ, ਸਮਾਜ ਸੇਵਾ ਦੇ ਕੰਮ ਕਰਦੇ ਰਹਿੰਦੇ ਨੇ ਇਕੱਠ।
ਹਾਂ, ਇਕੱਠ ਦੱਸਦਾ ਹੈ। ਬਾਬਾ ਜੀ ਦੂਰ ਦਾ
ਅੰਦੋਲਨ ਚੱਲਿਆ ਜਦ ਆਪਣਾ ਕਿਸਾਨ ਅੰਦੋਲਨ, ਵੱਧ ਚੜ੍ਹ ਕੇ ਹਿੱਸਾ ਲਿਆ ਇਹਨਾਂ ਨੇ ਸੁੱਖਾ ਜੀ ਨੇ। ਦੇਖੋ ਹੁਣ ਕਿਸਾਨ ਜਥੇਬੰਦੀ ਦੇ ਲੋਕ ਹਿੱਤ ਮਿਸ਼ਨ ਦੇ ਪੰਜਾਬ ਦੇ ਪ੍ਰਧਾਨ ਲਾਏ ਸਨ। ਇਹ ਕੰਸਾਲਾ ਪਿੰਡ ਆਪਣਾ ਬਲਾਕ ਮਾਝੀ ਦੇ ਨਾਲ ਪਿੰਡ, ਜ਼ਿਲ੍ਹਾ ਮੋਹਾਲੀ, ਰੋਪੜ
ਨਿਊ ਚੰਡੀਗੜ੍ਹ।
ਨੇੜੇ ਨਿਊ ਚੰਡੀਗੜ੍ਹ।
ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰ ਆ ਸੰਗਤਾਂ ਦਾ, ਠਾਠਾ ਮਾਰਦਾ ਇਕੱਠ ਆ ਇਲਾਕੇ ਦਾ। ਜਿਹੜਾ ਨੌਜਵਾਨ ਭਰੀ ਜਵਾਨੀ ਦੇ ਵਿੱਚ ਤੁਰ ਪਿਆ, ਇੱਕੀ ਬਾਈ ਸਾਲਾਂ ਦਾ ਨੌਜਵਾਨ ਜੋ ਅੰਮ੍ਰਿਤ ਛਕਿਆ ਉਹਦਾ ਗੁਰਸਿੱਖ ਬੱਚਾ, ਕੱਲਾ ਕੱਲਾ ਹੀ ਬੇਟਾ ਉਹਨਾਂ ਦਾ ਮਾਪਿਆਂ ਦਾ, ਜੋ ਦੇਖੋ ਇਲਾਕੇ ਦੇ ਸੰਗਤਾਂ ਪਹੁੰਚ ਰਹੀਆਂ ਨੇ। ਵਾਹਿਗੁਰੂ ਵਾਹਿਗੁਰੂ। ਇਹੋ ਜਿਹਾ ਕੰਮ ਕਿਸੇ ਗੱਲ ਨਾ ਕਰਵੇ, ਦੁਸ਼ਮਣ ਦਾ ਵੀ ਨਾ ਕਰਵੇ। ਪਰਮਾਤਮਾ ਸਾਰਿਆਂ ਦੇ ਘਰ ਸੁੱਖ ਸ਼ਾਂਤੀ ਬਚਾਈ। ਬਾਈ ਦਾ ਦੇਖੋ ਹੁਣ ਕਹਿ ਨਹੀਂ ਸਕਦੇ। ਹਵਾ ਆ ਜਾਵੇ, ਮੈਂ ਕਿਹਾ ਹਵਾ ਆਉਣ ਦੋ, ਹਵਾ। ਵਾਹਿਗੁਰੂ ਕਹਿ ਕੇ ਹਾਜ਼ਰੀ।